ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਇਨਸਾਨ ਸੀ। ਉਹ ਹਮੇਸ਼ਾ ਹੀ ਕਿਸਮਤ ਨੂੰ ਕੋਸਦਾ ਰਹਿੰਦਾ ਸੀ। ਉਸਨੇ ਪਿੰਡ ਦੇ ਵਿੱਚ ਜਿਹੜੇ ਪਾਸੇ ਵੀ ਜਾਇਆ ਕਰਨਾ ਜਾਂ ਜਿਹਦੇ ਨਾਲ ਗੱਲਾਂ ਕਰਿਆ ਕਰਨੀਆਂ, ਉਸ ਨੂੰ ਇਹੀ ਕਿਹਾ ਕਰਨਾ ਕਿ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ, ਪਰਮਾਤਮਾ ਮੇਰਾ ਸਾਥ ਨਹੀਂ ਦਿੰਦਾ, ਮੈਂ ਮਿਹਨਤ ਬਹੁਤ ਕਰਦਾ ਹਾਂ, ਤੁਹਾਨੂੰ ਪਤਾ ਹੀ ਹੈ ਕਿ ਸਾਰਾ ਦਿਨ ਖੇਤਾਂ ਦੇ ਵਿੱਚ ਮੈਂ ਮਿਹਨਤ ਕਰਦਾ ਹਾਂ, ਪਰ ਦੇਖ ਲਓ ਮੇਰਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ, ਪਰ ਮੇਰਾ ਘਰ ਬਹੁਤ ਔਖਾ ਚੱਲ ਰਿਹਾ ਹੈ। ਮੈਂ ਤੇ ਮੇਰੀ ਘਰਵਾਲੀ ਹਮੇਸ਼ਾ ਹੀ ਦੁਖੀ ਰਹਿੰਦੇ ਹਾਂ। ਤੇ ਮੇਰਾ ਦੂਜਾ ਭਰਾ ਦੇਖ ਲਓ, ਮੇਰਾ ਗੁਆਂਢੀ ਦੇਖ ਲਓ, ਮੇਰੇ ਰਿਸ਼ਤੇਦਾਰ ਦੇਖ ਲਓ, ਗਲੀ ਮੁਹੱਲੇ ਵਾਲੇ ਦੇਖ ਲਓ, ਉਹਨਾਂ ਦੇ ਕੋਲ ਬਹੁਤ ਸਾਰਾ ਧਨ ਹੈ, ਉਹ ਹਮੇਸ਼ਾ ਹੀ ਖੁਸ਼ ਰਹਿੰਦੇ ਹਨ। ਪਰਮਾਤਮਾ ਦਾ ਦਿੱਤਾ ਉਹਨਾਂ ਦੇ ਕੋਲ ਸਭ ਕੁਛ ਹੈ ਅਤੇ ਮੈਂ ਉਹਨਾਂ ਨਾਲੋਂ ਵੱਧ ਪਰਮਾਤਮਾ ਦਾ ਨਾਮ ਵੀ ਜਪਦਾ ਹਾਂ ਤੇ ਮੈਂ ਉਹਨਾਂ ਨਾਲੋਂ ਮਿਹਨਤ ਵੀ ਜ਼ਿਆਦਾ ਕਰਦਾ ਹਾਂ। ਸੂਰਜ ਨਿਕਲਣ ਵੇਲੇ ਹੀ ਮੈਂ ਖੇਤਾਂ 'ਚ ਪਹੁੰਚ ਜਾਂਦਾ ਹਾਂ ਤੇ ਅਸਤ ਹੋਣ ਤੋਂ ਬਾਅਦ ਮੈਂ ਘਰ ਵੜਦਾ ਹਾਂ। ਫਿਰ ਪਰਮਾਤਮਾ ਮੇਰੇ ਨਾਲ ਐਸਾ ਵਿਤਕਰਾ ਕਿਉਂ ਕੀਤਾ ਕਿ ਉਹਨਾਂ ਦੇ ਘਰ ਪਰਮਾਤਮਾ ਭਰੀ ਜਾ ਰਿਹਾ ਹੈ ਤੇ ਮੈਂ ਬਹੁਤ ਮੁਸ਼ਕਲ ਦੇ ਨਾਲ ਦਿਨ ਕੱਟ ਰਿਹਾ ਹਾਂ। ਮੇਰੇ ਬੱਚੇ ਵੀ ਮੈਨੂੰ ਕਹਿੰਦੇ ਹਨ ਕਿ ਸਾਡੀ ਜਿਹੜੀ ਮਿਹਨਤ ਹੈ ਉਸ ਦਾ ਮੁੱਲ ਕਿਉਂ ਨਹੀਂ ਪੈਂਦਾ। ਲੋਕਾਂ ਨੇ ਉਸ ਦੀ ਗੱਲ ਸੁਣ ਲਿਆ ਕਰਨੀ ਤੇ ਦੂਜੇ ਕੰਨੋਂ ਕੱਢ ਦਿਆ ਕਰਨੀ। ਬਥੇਰੇ ਲੋਕਾਂ ਨੇ ਉਹਨੂੰ ਕੋਈ ਨਾ ਕੋਈ ਸਮਾਧਾਨ ਦਿਆ ਕਰਨਾ, ਕੋਈ ਨਾ ਕੋਈ ਹੱਲ ਦੱਸਿਆ ਕਰਨਾ, ਪਰ ਉਸ ਦੀ ਸਮੱਸਿਆ ਉਵੇਂ ਦੀ ਉਵੇਂ ਹੀ ਰਹੀ। ਕਿਸੇ ਰਿਸ਼ਤੇਦਾਰਾਂ ਦੇ ਕੋਲ ਵੀ ਚਲਿਆ ਜਾਇਆ ਕਰਨਾ ਤੇ ਉਸ ਨੇ ਇਹੀ ਗੱਲ ਆਖਿਆ ਕਰਨੀ ਕਿ ਮੇਰੀ ਮਿਹਨਤ ਪੱਲੇ ਨਹੀਂ ਪੈਂਦੀ। ਇੱਕ ਵਾਰ ਇੱਕ ਸੰਤ ਫਕੀਰ ਉੱਥੇ ਆਏ। ਉਹ ਕੁਟੀਆ ਦੇ ਵਿੱਚ ਰਹਿੰਦੇ ਸਨ ਤੇ ਇੱਥੇ ਉਹਨਾਂ ਦੀ ਦਰਅਸਲ ਇੱਕ ਕੁਟੀਆ ਸੀ। ਕੁਟੀਆ ਦੇ ਨਾਲ ਲੱਗਦੀ ਜ਼ਮੀਨ ਥੋੜ੍ਹੀ ਬਹੁਤ ਸੀ, ਜਿਹੜੀ ਉਹ ਵੀ ਕੁਟੀਆ ਦਾ ਹੀ ਜ਼ਮੀਨ ਸੀ। ਜਦੋਂ ਸੰਤ ਫਕੀਰ ਇੱਥੇ ਆਇਆ ਕਰਦੇ ਤੇ ਫਿਰ 2, 4, 6 ਮਹੀਨੇ ਰਹਿੰਦੇ ਹੁੰਦੇ ਸੀ ਤੇ ਲੋਕਾਂ ਨੂੰ ਉਹ ਪਰਮਾਤਮਾ ਦੇ ਨਾਲ ਜੋੜਦੇ ਹੁੰਦੇ ਸੀ। ਪਿੰਡ ਵਾਲੇ ਉਹਨਾਂ ਦਾ ਬਹੁਤ ਮਾਣ ਸਤਿਕਾਰ ਕਰਦੇ ਸੀ ਤੇ ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ, ਉਹਨਾਂ ਦੀ ਕਥਾ ਸਮਝਾਇਆ ਕਰਦੇ ਸੀ। ਫਿਰ ਇੱਕ ਦਿਨ ਜਦੋਂ ਆਪਣੀ ਕਿਸਮਤ ਤੋਂ ਅੱਕਿਆ ਥੱਕਿਆ ਇੱਕ ਕਿਸਾਨ ਖੇਤੋਂ ਘਰ ਵੱਲ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਨੂੰ ਕੋਈ ਗੱਲਾਂ ਵਾਲਾ ਟੱਕਰ ਗਿਆ ਤੇ ਉਸ ਦੇ ਨਾਲ ਲੱਗ ਕੇ ਉਸਨੇ ਗੱਲਾਂ ਬਾਤਾਂ ਸ਼ੁਰੂ ਕਰ ਦਿੱਤੀਆਂ ਤੇ ਉਹੀ ਸਾਰੀ ਕਹਾਣੀ ਉਸ ਨੂੰ ਦੱਸੀ। ਤੇ ਹੁਣ ਉਹ ਬੰਦਾ ਅੱਗੋਂ ਕਹਿੰਦਾ ਕਿ ਦੇਖ ਭਾਈ, ਆਪਣੇ ਪਿੰਡ ਸੰਤ ਫਕੀਰ ਜੀ ਫਿਰ ਆਏ ਹਨ, ਆਪਣੀ ਕੁਟੀਆ ਦੇ ਵਿੱਚ ਠਹਿਰੇ ਹਨ, ਰਾਤ ਵੇਲੇ ਰੁਕਣ ਦੇ ਨਾਲ ਵਿਚਾਰ ਕਰਦੇ ਹਨ, ਸਵਾਲ ਵੀ ਸੁਣਦੇ ਹਨ, ਤੇਰੀ ਸਮੱਸਿਆ ਦਾ ਹੱਲ ਉਹ ਕਰਵਾ ਦੇਣਗੇ। ਉਸਦੇ ਮਨ ਦੇ ਵਿੱਚ ਇੱਕ ਆਸ ਉਮੀਦ ਜਿਹੀ ਬਣੀ, ਘਰ ਨੂੰ ਸਿੱਧਾ ਹੀ ਤੁਰ ਪਿਆ ਤੇ ਸ਼ਾਮ ਦੇ ਵੇਲਾ ਹੋ ਗਿਆ ਤੇ ਸੰਤ ਫਕੀਰ ਜੀ ਨੇ ਉਹਦੀ ਗੱਲਬਾਤ ਸੁਣੀ ਤੇ ਉਸਦਾ ਯਾਰ ਕਹਿੰਦਾ ਕਿ ਜਦੋਂ ਮੇਰੇ ਕੋਲ ਕੋਈ ਨਾ ਹੋਵੇ ਉਦੋਂ ਬੈਠਾਂ। ਤਾਂ ਉਹ ਅੱਗੋਂ ਕਹਿੰਦੇ ਕਿ ਮੇਰੇ ਕੋਲ ਕੋਈ ਨਾ ਹੋਵੇ ਉਦੋਂ ਬੈਠੋ ਤੇ ਉਦੋਂ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਤੇ ਤੇਰੀ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਾਂਗੇ। ਅਗਲੇ ਦਿਨ ਸਵੇਰੇ ਜਦੋਂ ਸਾਰੇ ਲੋਕ ਉਹਨਾਂ ਦੀ ਗੱਲਬਾਤ ਸੁਣ ਕੇ ਘਰਾਂ ਨੂੰ ਪਰਤ ਗਏ ਤਾਂ ਇਹ ਕਿਸਾਨ ਸੰਤ ਫਕੀਰ ਦੇ ਕੋਲ ਬੈਠ ਗਿਆ।
ਉਹਨਾਂ ਦੇ ਗੋਡੇ ਦੇ ਨਾਲ ਲੱਗ ਕੇ ਤੇ ਉਹਨਾਂ ਨੂੰ ਸਾਰੀ ਸਮੱਸਿਆ ਦੱਸੀ। ਉਹਨਾਂ ਸਾਰੀ ਸਮੱਸਿਆ ਸੁਣ ਲਈ। ਸਮੱਸਿਆ ਸੁਣ ਕੇ ਉਹਨਾਂ ਨੇ ਕਿਹਾ ਕਿ ਦੇਖ ਭਾਈ, ਤੈਨੂੰ ਪਤਾ ਹੈ ਕਿ ਸਾਡੀ ਕੁਟੀਆ ਦੇ ਨਾਲ ਸਾਡੀ ਕੁਟੀਆ ਦੀ ਜ਼ਮੀਨ ਪਈ ਹੈ। ਇਸ ਤਰ੍ਹਾਂ ਕਰ, ਤੂੰ ਕੱਲ੍ਹ ਨੂੰ ਇੱਥੇ ਆ ਜਾਇਆ ਕਰੀਂ। ਜਿੰਨੇ ਵਜੇ ਤੂੰ ਆਪਣੇ ਖੇਤਾਂ ਨੂੰ ਜਾਂਦਾ ਹੈ, ਉਸੇ ਵੇਲੇ ਤੂੰ ਇੱਥੇ ਆ ਜਾਇਆ ਕਰ ਤੇ ਜਿੰਨਾ ਸਮਾਂ ਤੂੰ ਖੇਤਾਂ 'ਚ ਬਿਤਾਉਂਦਾ ਹੈ, ਉਸੇ ਸਮੇਂ ਤੂੰ ਘਰ ਨੂੰ ਵਾਪਸ ਪਰਤ ਜਾਇਆ ਕਰਨਾ। ਤੂੰ ਕੀ ਕਰਨਾ ਹੈ, ਇੱਥੇ ਸਬਜ਼ੀਆਂ ਲਗਾ ਦੇ ਤੇ ਸੰਗਤਾਂ ਤੈਨੂੰ ਪਤਾ ਸਾਡੇ ਪਿਆਰ ਕਰਨ ਵਾਲੇ ਇੱਥੇ ਆਉਂਦੇ ਹਨ, ਪਰਮਾਤਮਾ ਦੇ ਲੜ ਲੱਗਣ ਵਾਲੇ ਆਉਂਦੇ ਹਨ ਤੇ ਉਹਨਾਂ ਦੇ ਲਈ ਸਬਜ਼ੀਆਂ ਦੀ ਲੋੜ ਹੈ, ਤੂੰ ਸਬਜ਼ੀਆਂ ਬੀਜ ਦਵੀਂ। ਤੇ ਉਹ ਕਹਿੰਦਾ ਕਿ ਠੀਕ ਹੈ, ਮੈਨੂੰ ਮਨਜ਼ੂਰ ਹੈ, ਕਿਉਂਕਿ ਇਹ ਵੀ ਕਿਹਾ ਕਿ ਇਹ ਇੱਕ ਦਿਨ ਨਹੀਂ ਆਉਣਾ ਤੇ ਇੱਕ ਹਫ਼ਤਾ ਘੱਟੋ ਘੱਟ ਤੈਨੂੰ ਇਹ ਸੇਵਾ ਨਿਭਾਉਣੀ ਪਵੇਗੀ। ਕਿਸਾਨ ਕਹਿੰਦਾ ਜੀ ਮੈਨੂੰ ਮਨਜ਼ੂਰ ਹੈ, ਬਸ ਮੇਰੇ ਖੇਤਾਂ ਦੇ ਵਿੱਚ ਚੰਗਾ ਝਾੜ ਮੈਨੂੰ ਪ੍ਰਾਪਤ ਹੋਣ ਲੱਗ ਪਵੇ, ਫਸਲਵਾੜੀ ਮੇਰੀ ਵਧੀਆ ਹੋਣ ਲੱਗ ਜਾਵੇ ਤੇ ਮੇਰਾ ਗੁਜ਼ਾਰਾ ਵਧੀਆ ਚੱਲਣ ਲੱਗ ਪਵੇ। ਕਹਿੰਦੇ ਕਿ ਕੋਈ ਗੱਲ ਨਹੀਂ, ਤੂੰ ਸਾਡੇ ਕੋਲ ਆਇਆ ਕਰ ਤੇ ਪਰਮਾਤਮਾ ਕਿਰਪਾ ਕਰਨਗੇ, ਤੇਰੀ ਸਮੱਸਿਆ ਦਾ ਹੱਲ ਜ਼ਰੂਰ ਹੋਵੇਗਾ। ਅਗਲੇ ਦਿਨ ਤੋਂ ਉਹ ਉੱਥੇ ਆਉਣ ਲੱਗ ਗਿਆ ਤੇ ਫਕੀਰ ਜੀ ਕੁਟੀਆ ਦੇ ਬਿਲਕੁਲ ਸਾਹਮਣੇ ਜ਼ਮੀਨ ਸੀ। ਸਵੇਰੇ ਆਇਆ ਤੇ ਸ਼ਾਮ ਨੂੰ ਗਿਆ। ਸ਼ਾਮ ਨੂੰ ਜਦੋਂ ਜਾਣ ਲੱਗਾ ਤੇ ਫਕੀਰ ਜੀ ਨੇ ਜਾ ਕੇ ਦੇਖਿਆ ਕਿ ਕੀ ਕੰਮ ਕਰ ਰਿਹਾ ਤੇ ਇਸਨੇ ਕੀ ਕੀਤਾ ਕਿ ਸਾਰਾ ਦਿਨ ਫਕੀਰ ਜੀ ਨੇ ਦੇਖਿਆ ਕੰਮ ਘੱਟ ਤੇ ਗੱਲਾਂ ਜ਼ਿਆਦਾ ਕਰਦਾ ਸੀ ਤੇ ਜਦੋਂ ਵੀ ਕੋਈ ਕੋਲ ਦੀ ਲੰਘਦਾ ਤੇ ਉਹਦੇ ਨਾਲ ਦੁੱਖੜੇ ਰੋਣ ਲੱਗ ਪੈਂਦਾ, ਪਰਮਾਤਮਾ ਦੇ ਨਾਲ ਸ਼ਿਕਵੇ ਕਰਨ ਲੱਗਦਾ। ਇਸੇ ਤਰੀਕੇ ਅਗਲਾ ਦਿਨ ਵੀ ਆਇਆ ਤੇ ਅਗਲੇ ਦਿਨ ਵੀ ਉਸਨੇ ਇਸੇ ਤਰ੍ਹਾਂ ਬਿਤਾਇਆ। ਫਕੀਰ ਜੀ ਨੇ ਕੱਲੀ ਕੱਲੀ ਆਦਤ ਨੂੰ ਇਹਨਾਂ 7 ਦਿਨਾਂ ਦੇ ਵਿੱਚ ਪਹਿਚਾਨ ਲਿਆ ਕਿ ਇਸ ਦੇ ਕੰਮ ਕਾਰ ਦਾ ਤਰੀਕਾ ਕੀ ਹੈ। ਮੈਨੂੰ ਪਤਾ ਲੱਗ ਗਿਆ ਕਿ ਇਹ ਇਨਸਾਨ ਗੱਲਾਂ 'ਚ ਜ਼ਿਆਦਾ ਵਿਸ਼ਵਾਸ ਰੱਖਦਾ ਹੈ, ਹੱਥਾਂ 'ਚ ਘੱਟ। ਕੰਮ ਕਰਨ ਨਾਲੋਂ ਗੱਲਾਂ ਨੂੰ ਤਰਜੀਹ ਜ਼ਿਆਦਾ ਦਿੰਦਾ ਹੈ। 7 ਦਿਨਾਂ ਬਾਅਦ ਜਦੋਂ ਉਹ ਕੋਲ ਆਇਆ ਤਾਂ ਫਕੀਰ ਜੀ ਹੁਣ ਮੈਨੂੰ ਮੰਤਰ ਦਿਓ। ਤਾਂ ਫਕੀਰ ਜੀ ਉਸ ਦਾ ਸਾਰਾ ਦੇਖ ਕੇ ਢੰਗ ਤਰੀਕਾ ਸੋਚੀ ਬੈਠੇ ਸਨ ਕਿ ਇਸ ਨੂੰ ਕਿਸ ਤਰੀਕੇ ਨਾਲ ਕੰਮ 'ਤੇ ਲਾਇਆ ਜਾਵੇ। ਫਕੀਰ ਜੀ ਨੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਕੰਮ ਕਰਦਿਆਂ ਦੇਖਿਆ, ਕੰਮ ਕਰਨ ਨਾਲੋਂ ਗੱਲਾਂ ਨੂੰ ਤਬਦੀਲੀ ਜ਼ਿਆਦਾ ਦਿੰਦਾ ਹੈ। 7 ਦਿਨਾਂ ਬਾਅਦ ਜਦੋਂ ਉਹ ਕੋਲ ਆਇਆ, ਫਕੀਰ ਜੀ ਹੁਣ ਮੈਨੂੰ ਕਹਿੰਦੇ ਕਿ ਪਿੰਡ ਦੇ ਵਿੱਚ ਕੋਈ ਵੀ ਇਨਸਾਨ ਤੇਰੇ ਜਿੰਨੀ ਮਿਹਨਤ ਕਰਦਾ ਹੋਵੇ। ਇਸ ਕਰਕੇ ਕਈ ਵਾਰੀ ਕੀ ਹੁੰਦਾ ਕਿ ਪਰਮਾਤਮਾ ਵੱਧ ਮਿਹਨਤ ਦੇ ਵਿੱਚ ਥੋੜ੍ਹੀ ਜਿਹੀ ਕਮੀ ਲੈ ਕੇ ਇਨਸਾਨ ਬੜਾ ਹੈਰਾਨ ਹੁੰਦਾ ਕਿ ਫਕੀਰ ਜੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ। ਲੋਕ ਤਾਂ ਕਹਿੰਦੇ ਹਨ ਕਿ ਮਿਹਨਤ ਵੱਧ ਤੋਂ ਵੱਧ ਕਰੋ, ਵੱਧ ਤੋਂ ਵੱਧ ਮਿਹਨਤ ਕਰੋਗੇ ਤੇ ਚੰਗਾ ਚੋਖਾ ਫਲ ਮਿਲੇਗਾ। ਮੈਨੂੰ ਮਿਹਨਤ ਘੱਟ ਕਰਨ ਲਈ ਕਹਿੰਦੇ ਹਨ। ਦੁਬਿਧਾ ਦੇ ਵਿੱਚ ਪੈ ਗਿਆ। ਕਹਿੰਦਾ ਕਿ ਫਕੀਰ ਜੀ ਇਸ ਤਰ੍ਹਾਂ ਨਾ ਕਰੋ, ਮੈਨੂੰ ਤੁਹਾਡੀ ਗੱਲ ਗੁੰਝਲਦਾਰ ਲੱਗਦੀ ਹੈ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਸਾਫ਼-ਸਾਫ਼ ਸਮਝਾਓ। ਇਨਸਾਨ ਦੀ ਸਾਰੀ ਊਰਜਾ ਚਲੀ ਜਾਂਦੀ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਸਵੇਰ ਦੇ ਵੇਲੇ ਜ਼ਮੀਨ 'ਤੇ ਪੈਰ ਪਾਵੇਂਗਾ ਤੇ ਜਦੋਂ ਸੂਰਜ ਚੜ੍ਹਦਾ ਹੈ ਉਸ ਤੋਂ ਪਹਿਲਾਂ ਤੂੰ ਖੇਤਾਂ ਦੇ ਵਿੱਚ ਚਲਾ ਜਾ ਜ਼ਿਆਦਾ ਕੰਮ ਨਹੀਂ ਕਰਨਾ, ਸਿਰਫ 2.5-3 ਘੰਟੇ ਸ਼ਾਮ ਨੂੰ ਤੇ ਜਦੋਂ ਸੂਰਜ ਅਸਤ ਹੋਣ ਵਾਲਾ ਹੈ ਉਸ ਤੋਂ 2 ਕੁ ਘੰਟੇ ਪਹਿਲਾਂ ਖੇਤ ਚਲਿਆ ਜਾਈਂ। 2-2.5 ਘੰਟੇ ਉਦੋਂ ਲਾ ਕੇ ਦੋਵੇਂ ਵੇਲੇ ਠੰਡਾ ਮੌਸਮ ਹੁੰਦਾ ਹੈ, ਕੰਮ ਕਰਨ ਵਿੱਚ ਜ਼ਿਆਦਾ ਤੇ ਤੂੰ ਕੰਮ ਜ਼ਿਆਦਾ ਨਹੀਂ ਕਰਨਾ, ਬਸ ਇੰਨਾ ਹੀ ਕੰਮ ਕਰਨਾ। ਤੇ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖੀਂ ਕਿ ਤੈਨੂੰ ਜਦੋਂ ਇਹ ਗੱਲ ਕਹਿ ਦਿੱਤੀ ਕਿ ਤੂੰ 2-2.5 ਘੰਟੇ ਸਵੇਰੇ ਤੇ 2-2.5 ਘੰਟੇ ਸ਼ਾਮ ਵੇਲੇ ਕੰਮ ਕਰਨਾ, ਇੱਕ ਗੱਲ ਆਪਣੇ ਦਿਮਾਗ 'ਚ ਰੱਖੀਂ ਕਿ ਉਸ ਵੇਲੇ ਕਿਸੇ ਕੋਲ ਖੜ੍ਹਨਾ ਨਹੀਂ, ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਪਰਮਾਤਮਾ ਦਾ ਨਾਮ ਜਪ ਲਿਆ ਕਰੀਂ। ਜਦੋਂ ਤੈਨੂੰ ਪਾਣੀ ਦੀ ਤੇਹ ਲੱਗਦੀ ਹੈ, ਪਰਮਾਤਮਾ ਦਾ ਨਾਮ ਜਪਦਾ ਆਪਣੇ ਘੜੇ ਕੋਲ ਗਿਆ ਤੇ ਪਾਣੀ ਪੀਤਾ, ਫਿਰ ਜਾ ਕੇ ਖੇਤਾਂ 'ਚ ਲੱਗ ਗਿਆ। ਸਿਰਫ 5 ਕੁ ਘੰਟੇ ਦਾ ਕੰਮ ਕਰਨਾ, ਬਾਕੀ ਸਮਾਂ ਤੂੰ ਪਿੰਡ ਵਿੱਚ ਜਾਈਂ, ਜਿੱਥੇ ਮਰਜ਼ੀ ਜਾਈਂ, ਪਰਿਵਾਰ ਨਾਲ ਸਮਾਂ ਬਤੀਤ ਕਰੀਂ, ਦੋਸਤਾਂ ਮਿੱਤਰਾਂ ਨਾਲ ਬੈਠ ਜਾਈਂ, ਸਕੇ ਸੰਬੰਧੀਆਂ ਨਾਲ ਜਿਹੜੀਆਂ ਗੱਲਾਂ ਤੂੰ ਕਰਨੀਆਂ ਉਸ ਵੇਲੇ ਕਰ ਲਵੀਂ, ਪਰ 2.5-3 ਘੰਟੇ ਨੀਅਤ ਦੇ ਨਾਲ ਸਵੇਰ ਵੇਲੇ, 2.5-3 ਘੰਟੇ ਨੀਅਤ ਨਾਲ ਸ਼ਾਮ ਵੇਲੇ ਲਾਉਣੇ ਹਨ। ਉਸਨੇ ਕਿਹਾ ਕਿ ਠੀਕ ਹੈ, ਮੈਂ ਇੰਨਾ ਘੱਟ ਕੰਮ ਕਰਕੇ ਰਾਜੀ ਤਾਂ ਨਹੀਂ, ਪਰ ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਡੇ ਕਹਿਣ 'ਤੇ ਮੈਂ ਪਰਮਾਤਮਾ ਦਾ ਨਾਮ ਵੀ ਜਪ ਲਵਾਂਗਾ ਤੇ ਨਾਲ ਕੰਮ ਵਿੱਚ ਕਟੌਤੀ ਕਰ ਦਿਆਂਗਾ। ਫਕੀਰ ਜੀ ਕਹਿੰਦੇ, ਠੀਕ ਹੈ, ਅਤੇ ਤੂੰ ਜਿਹੜੇ 4-6 ਮਹੀਨੇ ਨਾਲ ਕੰਮ ਕਰਨਾ ਹੈ, ਫਕੀਰ ਜੀ ਨੂੰ ਕਹਿੰਦਾ ਪੂਰੇ ਲੈਣ ਦਾ ਮਹੀਨਾ। ਸੱਚ ਵਿੱਚ ਉਸਨੇ ਉਸ ਤਰੀਕੇ ਨਾਲ ਕੰਮ ਕੀਤਾ ਤੇ ਕੰਮ ਪਹਿਲਾਂ ਸਾਰਾ ਦਿਨ ਖੇਤਾਂ 'ਚ ਬੈਠਾ ਰਹਿੰਦਾ ਸੀ, ਸਿਰ ਉੱਤੇ ਪੈਰ ਮਾਰ ਕੇ ਮੂੰਹ ਲਾਲ ਕਰ ਦੇਣਾ ਤੇ ਬਹੁਤ ਥੋੜ੍ਹਾ ਕੰਮ ਕਰਦਾ ਸੀ, ਪਰ ਹੁਣ ਜਿਵੇਂ ਹੀ ਰੌਲਾ ਪਾਉਣਾ ਨਾ, ਉਸਦੀ ਮਿਹਨਤ ਨੂੰ ਬੂਰ ਪੈਣ ਲੱਗ ਪਿਆ। ਜਦੋਂ ਕਿਸੇ ਕੋਲ ਨਹੀਂ ਸੀ ਖੜ੍ਹਦਾ ਤੇ ਸਵੇਰ ਵੇਲੇ 2.5-3 ਘੰਟੇ, ਸ਼ਾਮ ਵੇਲੇ 2.5-3 ਘੰਟੇ, ਲੋਕਾਂ ਨਾਲੋਂ ਉਸਦਾ ਰਾਬਤਾ ਵੈਸੇ ਵੀ ਘੱਟ ਹੋਣ ਲੱਗਿਆ। ਉਸਨੂੰ ਆਪਣੇ ਕੰਮ ਕਰਕੇ ਆਨੰਦ ਮਿਲਣ ਲੱਗਿਆ। ਫਿਰ ਉਹ ਦੁਪਹਿਰ ਵੇਲੇ ਵੀ ਕਿਸੇ ਵੇਲੇ ਛੁੱਟੀ ਲਾ ਲਿਆ ਕਰਦਾ। ਉਹੀ ਫਸਲ ਅੱਗੇ ਮੁਕਾਬਲੇ ਕਾਫੀ ਹੋ ਗਈ। ਹੁਣ ਫਕੀਰ ਜੀ ਦਾ ਕਮਾਲ ਹੋ ਗਿਆ। ਕਹਿੰਦਾ ਕਿ ਫਕੀਰ ਜੀ, ਕਮਾਲ ਹੋ ਗਿਆ, ਤੁਹਾਡੇ ਦੱਸੇ ਹੋਏ ਨੁਸਖੇ ਨੇ, ਤੁਹਾਡੇ ਦੱਸੇ ਹੋਏ ਮੰਤਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈ। ਮੈਂ ਤੇ ਐਵੇਂ ਹੀ ਇੰਨਾ ਮੱਥਾ ਮਾਰਦਾ ਰਿਹਾ, ਕਿੰਨੀ ਵਾਰ ਡੱਕਿਆ ਜਾਣ। ਸੰਤ ਜੀ ਕਹਿੰਦੇ, ਜਦੋਂ ਤੇਰੇ ਹੱਥ ਕੰਮ ਕਰ ਰਹੇ ਹੁੰਦੇ ਹਨ, ਤੇਰਾ ਦਿਮਾਗ ਵੀ ਤੇਰੇ ਹੱਥਾਂ ਵਾਲੇ ਪਾਸੇ ਹੁੰਦਾ ਹੈ। ਪਹਿਲਾਂ ਤੇਰਾ ਧਿਆਨ ਗੱਲਾਂ ਵਿੱਚ ਹੁੰਦਾ ਸੀ, ਇਸ ਕਰਕੇ ਕੰਮ ਵੱਲ ਧਿਆਨ ਨਹੀਂ ਹੁੰਦਾ ਸੀ। ਬਹੁਤੀ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਕੰਮ ਬਹੁਤ ਕਰ ਰਹੇ ਹਾਂ, ਪਰ ਹੱਥ ਸਾਡੇ ਕਿਸੇ ਹੋਰ ਪਾਸੇ ਚੱਲ ਰਹੇ ਹੁੰਦੇ ਹਨ, ਅੱਖਾਂ ਕਿਸੇ ਹੋਰ ਪਾਸੇ, ਦਿਮਾਗ ਕਿਸੇ ਹੋਰ ਪਾਸੇ। ਜਿਸ ਤਰ੍ਹਾਂ ਜਦੋਂ ਆਪਾਂ ਕੰਮ 'ਚ ਪੈਂਦੇ ਹਾਂ, ਉਦੋਂ ਆਪਾਂ ਸਮਾਂ ਤੇ ਊਰਜਾ ਵਿਅਰਥ ਕਰਦੇ ਹਾਂ, ਨਸ਼ਟ ਕਰ ਰਹੇ ਹੁੰਦੇ ਹਾਂ। ਸੋ ਸੰਤ ਫਕੀਰ ਜੀ ਨੇ ਦੱਸਿਆ, ਇਸ ਤਰੀਕੇ ਨਾਲ ਅਸੀਂ ਜੇ ਕੰਮ ਕਰੀਏ ਤੇ ਹਰ ਇੱਕ ਇਨਸਾਨ ਨੂੰ ਫਾਇਦੇ ਹੋਣ ਲੱਗ ਪੈਣਗੇ, ਜਿਹਨੂੰ ਅੱਜ ਦੀ ਘੜੀ 'ਚ ਘਾਟੇ ਪੈ ਰਹੇ ਹਨ। ਇਸ ਤਰੀਕੇ ਨਾਲ ਕੰਮ ਕਰਨਾ, ਚਾਹੇ ਥੋੜ੍ਹਾ ਕਰੀਏ ਪਰ ਸਾਰਾ ਧਿਆਨ ਕੰਮ ਵੱਲ ਕੇਂਦਰਿਤ ਕਰੀਏ, ਹਰ ਇੱਕ ਦੇ ਮਸਲੇ ਹੱਲ ਹੋਣਗੇ। ਇੱਕ ਗੱਲ ਹੋਰ ਕਿ ਕੰਮ ਕਰਦਿਆਂ ਹੋਇਆਂ ਪਰਮਾਤਮਾ ਨੂੰ ਜ਼ਰੂਰ ਯਾਦ ਕਰਨਾ ਹੈ, ਤਾਂ ਪਰਮਾਤਮਾ ਹੋਰ ਜ਼ਿਆਦਾ ਤਰੱਕੀ ਬਖਸ਼ਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।